Respected DO ma'am ji, BPO sir ji, CHTs, teachers from various schools and my dear friends. Good morning everyone. I am Tushar, the student of 5th class from Government Primary School Pedhan, Block Bhadson 2, District Patiala. I want to drag your attention towards which my topic is education system in the government schools. They are far better than the private schools. So without being late, I want to start with the statement of Albert Einstein that it is the supreme art of the teachers to joy in creative expressions and knowledge. These words are quite suitable for the government schools and the teachers. In government schools, teachers making more efforts than the private schools. Nowadays, all facilities are present, whether they are regarding studies or they are regarding fun activities for the primary classes. Government schools provide smart class, playground, library, computer labs and many more to this. Apart from this, students study in government school take part in various sports at different levels, which helps to build their career in the fields of sports and co-curricular activities conducted throughout the year for overall development of children. Teachers put their efforts up to their maximum limit to make their children in studies good and other fields. All in all, I want to say that I feel be proud to be a student of government school, and I request to all present here enroll your children in government school and give chance to the government school to show their capabilities with the development of children. Thanks to all. Have a nice day.
ਦਾਖਲੇ ਸੰਬੰਧੀ ਇਹ ਭਾਸ਼ਣ ਪੇਧਨ ਸਕੂਲ ਦੇ ਵਿਦਿਆਰਥੀ ਵੱਲੋਂ ਸੀ। ਇਸ ਤੋਂ ਬਾਅਦ ਦਿੱਤੂਪੁਰ ਜੱਟਾਂ ਦੇ ਵਿਦਿਆਰਥੀ ਜਲਦੀ ਤੋਂ ਜਲਦੀ ਸਟੇਜ ਤੇ ਆਉਣ। ਸਾਡੇ ਵਿਚਕਾਰ ਸੀਨੀਅਰ ਪੱਤਰਕਾਰ ਸਰਦਾਰ ਹਮੀਰ ਸਿੰਘ ਜੀ ਪਹੁੰਚੇ ਨੇ, ਉਹਨਾਂ ਦਾ ਇੱਥੇ ਪਹੁੰਚਣ ਤੇ ਜੀ ਆਇਆਂ ਆਖਦੇ ਆ ਜੀ। ਵਿਦਿਆਰਥੀ ਜਲਦੀ ਤੋਂ ਜਲਦੀ ਸਟੇਜ ਤੇ ਆਉਣ ਜੀ। ਅਧਿਆਪਕ ਸਾਹਿਬਾਨ ਨੂੰ ਇੱਕ ਵਾਰੀ ਫੇਰ ਬੇਨਤੀ ਹੈ, ਵਿਦਿਆਰਥੀਆਂ ਨੂੰ ਨਾਲ ਦੀ ਨਾਲ ਤਿਆਰ ਰੱਖਿਆ ਜਾਵੇ ਜੀ।
BPO Bhadson 1 ਤੇ ਭਾਦਸੋਂ 2 ਜਗਜੀਤ ਜੀ।
ਖੱਟੜਾ ਜੀ, ਹੋਰ ਇੱਥੇ ਆਏ ਹੋਏ ਸਾਰੇ ਮਹਿਮਾਨ, ਅੱਜ ਆਪਾਂ ਸਾਰੇ ਰਲ ਮਿਲ ਕੇ ਇੱਥੇ ਦੋ ਸੈਂਟਰ, ਸੈਂਟਰ ਲੌਟ ਤੇ ਅੱਡਾ ਸਹੌਲੀ, ਇਹਨਾਂ ਦੇ ਵੱਲੋਂ ਨਵੇਂ ਦਾਖਲੇ ਦੀ ਆਗਾਜ਼ ਲਈ ਇਕੱਠੇ ਹੋਏ ਹਾਂ। ਤੁਹਾਡੇ ਇਕੱਠ ਨੂੰ ਦੇਖਦੇ ਹੋਏ ਇਹ ਗੱਲ ਸਪਸ਼ਟ ਹੈ ਕਿ ਇੱਥੋਂ ਦੇ ਸਾਡੇ ਸਿੱਖਿਆ ਅਧਿਕਾਰੀ ਅਤੇ ਅਧਿਆਪਕ ਸਾਹਿਬਾਨ ਕਿਸ ਤਰੀਕੇ ਨਾਲ ਤੁਹਾਡੇ ਨਾਲ ਜੁੜੇ ਹੋਏ ਨੇ ਤੇ ਤੁਸੀਂ ਅੱਜ ਇੱਥੇ ਇੱਕ ਮਿੱਠੇ ਜਿਹੇ ਤੇ ਸਾਰੇ ਇਕੱਠੇ ਹੋ ਗਏ ਹੋ। ਦਾਖਲਾ 2024, ਜਿਸ ਦਾ ਕਿ ਆਗਾਜ਼ 9 ਫਰਵਰੀ ਨੂੰ ਕੀਤਾ ਸੀ ਤੇ ਉਸ ਤੋਂ ਬਾਅਦ 3 ਦਿਨ ਦੀ ਵੈਨ ਕੈਂਪੇਨ ਤੁਹਾਡੇ ਕੋਲ ਲੈ ਕੇ ਆਏ, ਇੱਕੋ ਬੇਨਤੀ ਦੇ ਨਾਲ ਕਿ ਜੋ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਦੀ ਗਿਣਤੀ ਹੈ, ਉਸ ਨੂੰ ਵਧਾਇਆ ਜਾਵੇ। ਇਸ ਦੇ ਲਈ ਸਰਕਾਰੀ ਸਕੂਲਾਂ ਦੇ ਵਿੱਚ ਜੋ ਪਿਛਲੇ 1-2 ਸਾਲਾਂ ਦੇ ਵਿੱਚ ਇਨਫਰਾਸਟ੍ਰਕਚਰ ਦੇ ਵਿੱਚ ਤਬਦੀਲੀ ਆਈ ਹੈ, ਤੁਸੀਂ ਸਭ ਨੇ ਦੇਖਿਆ ਹੈ ਕਿ ਹਰ ਸਰਕਾਰੀ ਸਕੂਲ ਹੁਣ ਬਹੁਤ ਹੀ ਸੋਹਣੀ ਦਿੱਖ ਵਾਲਾ ਬਣ ਗਿਆ ਹੈ। ਸਿਰਫ ਬਾਹਰੋਂ ਸੋਹਣਾ ਨਹੀਂ, ਸਾਡੇ ਟੀਚਰ ਜਿਹੜੇ ਨੇ ਉਹ ਪਹਿਲਾਂ ਹੀ ਬਹੁਤ ਮਿਹਨਤੀ ਸੀ ਤੇ ਜੋ ਵੀ ਕਮੀਆਂ ਸੀ ਉਹ ਪੂਰੀਆਂ ਕੀਤੀਆਂ ਗਈਆਂ, ਚਾਹੇ ਉਹ ਕਮਰੇ ਸੀ, ਚਾਹੇ ਵਾਸ਼ਰੂਮ ਸੀ, ਚਾਹੇ ਹੋਰ ਕੋਈ ਵੀ ਰਿਪੇਅਰ ਦਾ ਕੰਮ ਸੀਗਾ, ਸਾਰੇ ਕਰਵਾਏ ਗਏ। ਤੇ ਸਾਡੇ ਸਿੱਖਿਆ ਮੰਤਰੀ ਜੀ ਦਾ ਇੱਕੋ ਹੀ ਸਾਨੂੰ ਸਾਰਿਆਂ ਨੂੰ ਸੱਦਾ ਸੀ ਕਿ 1 ਅਪ੍ਰੈਲ ਤੋਂ ਬਾਅਦ ਹਰ ਬੱਚਾ ਡੈਸਕ ਤੇ ਬੈਠਾ ਹੋਵੇ ਤੇ ਕਿਸੇ ਵੀ ਸਕੂਲ ਦੇ ਵਿੱਚ ਬਾਉਂਡਰੀ ਵਾਲ ਨਾ ਹੋਵੇ, ਇਹੋ ਜਿਹਾ ਕੋਈ ਸਕੂਲ ਨਾ ਹੋਵੇ ਤੇ ਬੱਚੇ ਜਿਹੜੇ ਨੇ ਉਹ ਬਹੁਤ ਵਧੀਆ ਤਰੀਕੇ ਦੇ ਨਾਲ ਉਹਨਾਂ ਨੂੰ ਪੜ੍ਹਾਇਆ ਜਾਵੇ। ਇੱਥੇ ਮੈਂ ਆਪਣੇ ਸਿੱਖਿਆ ਵਿਭਾਗ ਵੱਲੋਂ ਤੁਹਾਨੂੰ ਸਾਰਿਆਂ ਨੂੰ ਇੱਕ ਅਪੀਲ ਕਰਦੀ ਹਾਂ ਕਿ ਆਪਣੇ ਬੱਚੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰੋ, ਤਾਂ ਕਿ ਜੋ ਸਾਨੂੰ ਸਹੂਲਤਾਂ ਤੇ ਜੋ ਵਧੀਆ ਪੜ੍ਹਾਈ, ਜੋ ਸਾਡੇ ਅਧਿਆਪਕ ਇੰਨੇ ਪੜ੍ਹੇ ਲਿਖੇ ਨੇ, ਇੰਨਾ ਤਜਰਬਾ ਹੈ, ਉਸ ਦਾ ਫਾਇਦਾ ਉਠਾ ਸਕਣ।
ਇਸ ਸਾਲ ਤੋਂ ਅਸੀਂ ਨਰਸਰੀ ਕਲਾਸ ਸ਼ੁਰੂ ਕੀਤੀ ਹੈ ਤੇ ਪ੍ਰੀ ਪ੍ਰਾਇਮਰੀ ਦੇ ਵਿੱਚ ਇਸ ਵਾਰ ਸਾਡੀਆਂ ਨਰਸਰੀ, LKG ਤੇ UKG ਤੇ ਉਸ ਤੋਂ ਬਾਅਦ ਪਹਿਲੀ ਤੋਂ ਪੰਜਵੀਂ ਤੱਕ ਤੁਸੀਂ ਪ੍ਰਾਇਮਰੀ ਸਕੂਲਾਂ 'ਚ, ਛੇਵੀਂ ਤੋਂ 12ਵੀਂ ਤੱਕ ਤੁਸੀਂ ਹਾਈ, ਮਿਡਲ ਤੇ ਸੈਕੰਡਰੀ ਸਕੂਲਾਂ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰ ਸਕਦੇ ਹੋ। ਜਿੱਥੇ ਅਸੀਂ ਵੱਡੇ ਸਕੂਲਾਂ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾਏ ਨੇ, ਤੁਹਾਡਾ ਭਾਦਸੋਂ ਸਕੂਲ ਵੀ ਹੈ ਉਸ ਦੇ ਵਿੱਚ। ਉਹਨਾਂ ਦਾ ਇੱਕੋ ਇੱਕ ਮਕਸਦ ਹੈ ਕਿ ਕਿੱਤਾ ਮੁਖੀ ਸਿਖਲਾਈ ਬੱਚਿਆਂ ਨੂੰ ਦਿੱਤੀ ਜਾਵੇ। ਨੌਵੀਂ ਤੋਂ ਹੀ ਬੱਚਿਆਂ ਨੂੰ ਇਸ ਪਾਸੇ ਮੋੜਿਆ ਜਾਵੇ, ਜਿਸ ਪਾਸੇ ਵੀ ਉਹਨਾਂ ਦੀ ਲਗਨ ਹੋਵੇ, ਉਸ ਦੇ ਅਕੋਰਡਿੰਗਲੀ ਆਪਣੀ ਪੜ੍ਹਾਈ ਕਰਨ ਤੇ ਅੱਗੇ ਜਾ ਕੇ ਕੁਝ ਕਰ ਸਕਣ। ਇਸ ਵੱਲ ਆਲਰੇਡੀ ਸਾਡਾ ਸਿੱਖਿਆ ਵਿਭਾਗ ਚੱਲ ਚੁੱਕਿਆ ਹੈ ਤੇ ਇਸ ਵਾਰੀ ਜਿਹੜੇ ਸਾਡੇ 11ਵੀਂ ਦੇ ਬੱਚੇ ਸੀਗੇ, ਉਹਨਾਂ ਦੇ ਲਈ ਬਿਜ਼ਨਸ ਬਲਾਸਟਰ ਪ੍ਰੋਗਰਾਮ ਲਾਂਚ ਕੀਤਾ ਸੀ। ਉਹਦੇ ਵਿੱਚ ਕਿ ਬੱਚਾ ਕੋਈ ਵੀ ਆਪਣੇ ਕੰਮ ਨੂੰ, ਜੋ ਵੀ ਕੰਮ ਦੇ ਵਿੱਚ ਉਹ ਮਾਹਰ ਸੀ, ਚਾਹੇ ਉਹ ਪੇਂਟਿੰਗ ਸੀਗੀ, ਚਾਹੇ ਉਹ ਕੋਈ ਜਿਸ ਤਰ੍ਹਾਂ ਕਈ ਬੱਚਿਆਂ ਨੇ ਅਚਾਰ ਤੇ ਗੁਲਕੰਦ ਬਣਾਉਣ ਦਾ ਸਟਾਰਟ ਕੀਤਾ ਸੀ। ਕੱਲ੍ਹ ਸਟਾਲਸ ਵੀ ਲੱਗੀਆਂ ਸੀ, ਜਿੱਥੇ ਪਤਾ ਚੱਲਿਆ ਕਿ ਉਹ ਮੈਕਸਿਮਮ ਸੇਲ ਉਹਨਾਂ ਦੀ ਹੋਈ ਸੀ। ਮਤਲਬ ਕੋਈ ਵੀ ਕੰਮ ਦੇ ਨਾਲ ਜੁੜ ਕੇ ਉਹਨਾਂ ਨੇ ਕੋਈ ਬਿਜ਼ਨਸ ਆਈਡੀਆ ਦਿੱਤਾ ਤਾਂ ਜਿਹੜੇ ਬੈਸਟ ਬਿਜ਼ਨਸ ਆਈਡੀਆ ਸੀਗੇ, ਉਹਨਾਂ ਨੂੰ ਉੱਪਰ ਲੈ ਕੇ ਗਏ ਤੇ ਉਸ ਦੇ ਲਈ ਪੰਜਾਬ ਨੂੰ ਦੁਬਈ ਦੇ ਵਿੱਚ ਵੀ ਸਨਮਾਨਿਤ ਕੀਤਾ ਗਿਆ। ਇਸੇ ਤਰ੍ਹਾਂ ਹੀ ਅਸੀਂ ਪ੍ਰਾਇਮਰੀ ਦੇ ਵਿੱਚ ਸਕੂਲ ਆਫ ਹੈਪੀਨੈਸ ਬਣਾ ਰਹੇ ਹਾਂ, ਜਿਨ੍ਹਾਂ ਦੇ ਵਿੱਚ ਕਿ ਹਰ ਸਕੂਲ ਦੇ ਵਿੱਚ 40,40,000 ਰੁਪਇਆ ਗ੍ਰਾਂਟ ਆਏਗੀ। ਤੇ ਪਟਿਆਲਾ ਜ਼ਿਲ੍ਹਾ ਨੇ ਇੱਕ ਉਪਰਾਲਾ ਕੀਤਾ ਕਿ ਅਸੀਂ ਸਾਰੇ ਉਹ ਸਕੂਲਾਂ ਦੇ ਵਿੱਚ ਵਿਜ਼ਿਟ ਕਰਕੇ ਉਹਨਾਂ ਦਾ ਆਰਕੀਟੈਕਚਰ ਤੋਂ ਨਕਸ਼ਾ ਬਣਵਾ ਕੇ ਇੱਕ ਬਹੁਤ ਹੀ ਪਲੈਨਡ ਤਰੀਕੇ ਦੇ ਨਾਲ ਉਹ ਸਕੂਲਾਂ ਦਾ ਵਿਕਾਸ ਕਰੀਏ, ਤਾਂ ਜੋ ਉਹ ਸਕੂਲ ਇਸ ਤਰ੍ਹਾਂ ਦੇ ਹੋ ਜਾਣ ਕਿ ਆਪਣੇ ਆਪ ਹੀ ਉੱਥੇ ਤੁਹਾਡਾ ਦਿਲ ਕਰੇ ਕਿ ਤੁਸੀਂ ਬੱਚੇ ਦਾਖਲ ਕਰੋ। ਸੋ ਇਹ ਸਾਰੇ ਉਪਰਾਲੇ ਜੋ ਸਿੱਖਿਆ ਵਿਭਾਗ ਕਰ ਰਿਹਾ ਹੈ, ਉਹ ਤਾਂ ਹੀ ਸਫਲ ਹੋ ਸਕਦੇ ਨੇ ਜੇ ਤੁਸੀਂ ਸਾਡਾ ਸਹਿਯੋਗ ਦਿਓ, ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਵਾਓ ਤਾਂ ਕਿ ਵੱਧ ਤੋਂ ਵੱਧ ਉਹਨਾਂ ਨੂੰ ਸੁਵਿਧਾਵਾਂ ਮਿਲ ਸਕਣ। ਜਿਹੜੇ ਵਿਸ਼ੇਸ਼ ਲੋੜਾਂ ਵਾਲੇ ਬੱਚੇ ਨੇ, CWSN, ਕਿਸੇ ਨੂੰ ਦਿਖਦਾ ਨਹੀਂ, ਕਿਸੇ ਨੂੰ ਸੁਣਦਾ ਨਹੀਂ, ਕੋਈ ਬੋਲ ਨਹੀਂ ਸਕਦਾ, ਕਿਸੇ ਨੂੰ ਵੀਲਚੇਅਰ ਦੀ ਜ਼ਰੂਰਤ ਹੈ, ਕਿਸੇ ਦੇ ਪੈਰ ਦੇ ਵਿੱਚ ਕੋਈ ਪ੍ਰੋਬਲਮ ਹੈ, ਉਹ ਬੱਚੇ ਜ਼ਰੂਰੀ ਨੇ ਸਰਕਾਰੀ ਸਕੂਲਾਂ ਦੇ ਵਿੱਚ ਦਾਖਲ ਕਰਾਓ ਤਾਂ ਕਿ ਉਹਨਾਂ ਦੀ ਅਸੀਂ ਹੈਲਪ ਵੀ ਕਰ ਸਕੀਏ। ਜਿਸ ਤਰ੍ਹਾਂ ਅੱਜਕੱਲ੍ਹ ਅਸੈਸਮੈਂਟ ਕੈਂਪ ਲੱਗ ਰਹੇ ਨੇ ਕਿ ਜਿਸ ਚੀਜ਼ ਦੀ ਵੀ ਬੱਚੇ ਨੂੰ ਲੋੜ ਹੈ, ਉਪਕਰਨ ਉਹਨਾਂ ਨੂੰ ਫ੍ਰੀ ਆਫ ਕਾਸਟ ਮੁਹੱਈਆ ਕਰਾਇਆ ਜਾਊਗਾ। ਜੇ ਕਿਸੇ ਬੱਚੇ ਦੇ ਕੋਈ ਹਾਰਟ ਦੇ ਵਿੱਚ ਜਾਂ ਕੋਈ ਹੋਰ ਇਹੋ ਜਿਹੀ ਪ੍ਰੋਬਲਮ ਹੈ ਜਿਸ ਦਾ ਕਿ ਆਪਰੇਟ ਕਰਕੇ ਜਾਂ ਕਿਸੇ ਹੋਰ ਵੱਡੇ ਅਦਾਰੇ ਤੋਂ ਚੈੱਕਅਪ ਕਰਵਾਇਆ ਜਾਣਾ ਹੈ, ਉਹ ਵੀ ਸਾਡਾ ਵਿਭਾਗ ਮੁਫਤ ਕਰਵਾਉਂਦਾ ਹੈ। ਸੋ ਮੇਰੀ ਸਭ ਨੂੰ ਇੱਕ ਵਾਰੀ ਫੇਰ ਅਪੀਲ ਹੈ ਕਿ ਵੱਧ ਤੋਂ ਵੱਧ ਬੱਚੇ ਸਰਕਾਰੀ ਸਕੂਲਾਂ 'ਚ ਦਾਖਲ ਕਰਾਓ ਤਾਂ ਕਿ ਆਪਾਂ ਇਸ ਮੁਹਿੰਮ ਨੂੰ ਵਧੀਆ ਤਰੀਕੇ ਨਾਲ ਅੱਗੇ ਲਿਜਾ ਸਕੀਏ ਤੇ ਜੋ ਸਾਨੂੰ ਟਾਰਗੇਟ ਆਪਾਂ ਨੂੰ ਮਿਲਿਆ ਹੈ, ਭਾਦਸੋਂ 2 ਤੇ ਮੈਨੂੰ ਸਪੈਸ਼ਲ ਉਮੀਦ ਹੈ ਕਿ ਬਹੁਤ ਜਲਦ ਜਦੋਂ 1 ਅਪ੍ਰੈਲ ਨੂੰ ਆਪਣਾ ਨਵਾਂ ਬੱਚੇ ਜਿਹੜੇ ਨੇ ਅਗਲੀਆਂ ਕਲਾਸਾਂ ਚੜ੍ਹਨਗੇ, ਤਾਂ ਉਸ ਟਾਈਮ ਸਾਡਾ ਜਿਹੜਾ ਦਾਖਲੇ ਦਾ ਉਹ ਹੈ, ਉਹ ਪੋਜ਼ਿਟਿਵ ਹੋਇਆ ਹੋਵੇਗਾ, ਯਾਨੀ ਜਿੰਨੇ ਸਾਡੇ ਪੰਜਵੀਂ ਚੋਂ ਬੱਚੇ ਗਏ ਨੇ, 31 ਮਾਰਚ ਤੱਕ ਓਨੇ ਬੱਚੇ ਅਸੀਂ ਹਰ ਹਾਲਤ ਦੇ ਵਿੱਚ ਰਜਿਸਟਰ ਕੀਤੇ ਹੋਣਗੇ। Thank you.
ਧੰਨਵਾਦ ਮੈਡਮ। ਅੱਜ ਜੋ ਉਤਸ਼ਾਹ ਭਾਦਸੋਂ-2 ਦੇ ਅਧਿਆਪਕ ਸਾਹਿਬਾਨ ਤੇ ਵਿਦਿਆਰਥੀਆਂ ਦੇ ਮਾਪਿਆਂ ਦਾ, ਇਲਾਕੇ ਦੇ ਪਤਵੰਤੇ ਸੱਜਣਾਂ ਦਾ, ਤਾਂ ਉਸ ਉਤਸ਼ਾਹ ਨੂੰ ਦੇਖਦੇ ਹੋਏ ਅਸੀਂ ਤੁਹਾਨੂੰ ਯਕੀਨ ਦਿਵਾਉਂਦੇ ਹਾਂ ਕਿ ਅਸੀਂ ਆਪਣੇ ਦਾਖਲੇ ਦਾ ਜਿਹੜਾ ਟਾਰਗੇਟ ਹੈ, ਉਹ ਬਹੁਤ ਜਲਦੀ ਸ਼ੁਰੂਆਤ ਦੇ ਵਿੱਚ ਹੀ ਹੈ ਜਿਹੜਾ ਉਹ ਅਚੀਵ ਕਰ ਲਾਂਗੇ।
ਜਿਹੜਾ ਨਵੀਂ ਉਡਾਰੀ ਪ੍ਰੋਗਰਾਮ ਕਰਵਾਇਆ ਗਿਆ, ਕੀ ਕੀ ਕਰਵਾਇਆ ਗਿਆ ਤੇ ਮਕਸਦ ਕੀ ਹੈ ਸਰ?
ਅੱਜ ਅਸੀਂ ਨਵੀਂ ਉਡਾਰੀ ਪ੍ਰੋਗਰਾਮ ਖੱਟੜਾ ਫਾਰਮ ਜਿਹੜਾ ਕੈਦੂਪੁਰ ਵਿਖੇ ਕਰਵਾਇਆ, ਜਿਹਦਾ ਸਾਡਾ ਇਹ ਸੈਂਟਰ ਅੱਡਾ ਸਹੌਲੀ ਤੇ ਸੈਂਟਰ ਲੌਟ ਵੱਲੋਂ ਸਾਂਝੇ ਰੂਪ 'ਚ ਕਰਵਾਇਆ ਗਿਆ, ਜਿਸ ਵਿੱਚ 16 ਪਿੰਡਾਂ ਦੇ ਵਿੱਚੋਂ 16 ਸਕੂਲਾਂ ਦੇ ਬੱਚਿਆਂ ਨੇ ਸ਼ਮੂਲੀਅਤ ਕੀਤੀ ਹੈ। ਸਾਡਾ ਮਕਸਦ ਸੀ ਕਿ ਅਸੀਂ ਇਸ ਪ੍ਰੋਗਰਾਮ ਨੂੰ ਲੈ ਕੇ 16 ਪਿੰਡਾਂ ਦੇ ਘਰ ਘਰ ਗਏ। ਅਸੀਂ 5000 ਦੇ ਕਰੀਬ ਜਿਹੜਾ ਸੱਦਾ ਪੱਤਰ ਵੰਡਿਆ ਇਹ ਅੱਜ ਦੇ ਪ੍ਰੋਗਰਾਮ ਲਈ ਤੇ ਲੋਕਾਂ ਨੂੰ ਅਪੀਲ ਕੀਤੀ ਕਿ ਸਾਡੇ ਸਰਕਾਰੀ ਸਕੂਲਾਂ ਦੇ ਵਿੱਚ ਆਪਣੇ ਬੱਚੇ ਦਾਖਲ ਕਰਵਾਓ। ਅਸੀਂ ਇਹ ਮਹਿਸੂਸ ਕਰਦੇ ਹਾਂ ਕਿ ਸਰਕਾਰੀ ਸਕੂਲ ਪਹਿਲਾਂ ਨਾਲੋਂ ਬਿਹਤਰ ਨੇ, ਪਹਿਲਾਂ ਨਾਲੋਂ ਵਧੀਆ ਨੇ। ਜੋ ਪ੍ਰਾਈਵੇਟ ਸਕੂਲ ਨਹੀਂ ਕਰ ਸਕਦੇ, ਉਹ ਸਾਡੇ ਸਰਕਾਰੀ ਸਕੂਲ ਕਰ ਰਹੇ ਆ। ਸਰਕਾਰ ਵੱਡੇ ਯਤਨ ਕਰ ਰਹੀ ਹੈ ਇਹਨਾਂ ਨੂੰ ਸੁਧਾਰ ਜਿਹੜੇ ਇਹਨਾਂ ਦੇ ਵਿੱਚ ਲਿਆਉਣ ਦੇ ਲਈ। ਤਾਂ ਇਹ ਅਪੀਲ ਲੈ ਕੇ ਅਸੀਂ ਲੋਕਾਂ 'ਚ ਗਏ ਤੇ ਇਹ ਅੱਜ ਦੇ ਇਸ ਸਟੇਜ ਤੋਂ ਅਸੀਂ ਲੋਕਾਂ ਨੂੰ ਜਿਹੜੀ ਅਪੀਲ ਕੀਤੀ ਕਿ ਇੱਥੇ ਆ ਕੇ ਦੇਖੋ ਸਾਡੇ ਬੱਚਿਆਂ ਦਾ ਲੈਵਲ ਕੀ ਹੈ, ਸਾਡੇ ਬੱਚੇ ਕਿੰਨੀ ਮਿਹਨਤ ਕਰਦੇ ਨੇ, ਅਧਿਆਪਕ ਸਾਡੇ ਕਿੰਨੀ ਮਿਹਨਤ ਕਰਦੇ ਨੇ। ਤੇ ਅੱਜ ਉਹ ਪ੍ਰੋਗਰਾਮ ਦੇ ਅਸੀਂ ਉਹਨਾਂ ਦੀ ਪਰਫਾਰਮੈਂਸ ਬੱਚਿਆਂ ਦੀ ਇੱਥੋਂ ਪੁੱਟ ਕਰੀਆਂ ਨੇ, ਦਿਖਾਈਆਂ ਨੇ ਲੋਕਾਂ ਨੂੰ ਤੇ ਲੋਕ ਬਹੁਤ ਪ੍ਰਭਾਵਿਤ ਹੋਏ ਨੇ। ਸਾਨੂੰ ਬਹੁਤ ਵੱਡਾ ਸਹਿਯੋਗ ਮਿਲਿਆ ਲੋਕਾਂ ਵੱਲੋਂ। ਜਿੰਨੇ ਵੀ ਸਾਡੇ ਸਾਰੇ ਪ੍ਰਬੰਧ ਸੀ, ਇਹ ਸਾਰੇ ਅਸੀਂ ਲੋਕਾਂ ਦੇ ਸਹਿਯੋਗ ਨਾਲ, ਅਧਿਆਪਕਾਂ ਦੇ ਸਾਂਝੇ ਜਿਹੜੇ ਯਤਨ ਨਾਲ ਜਿਹੜਾ ਨਵੀਂ ਉਡਾਰੀ ਪ੍ਰੋਗਰਾਮ ਕੀਤਾ ਗਿਆ।
ਕੀ ਕੀ ਕਰਵਾਇਆ ਗਿਆ ਤੇ ਸਰ?
ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਅਸੀਂ 16 ਦੇ 16 ਸਕੂਲਾਂ ਦੀਆਂ ਪਰਫਾਰਮੈਂਸ ਦਿਖਾਈਆਂ ਨੇ, ਜਿਹਦੇ ਵਿੱਚ ਅਸੀਂ 400 ਦੇ ਲਗਭਗ ਬੱਚੇ ਸਟੇਜ ਤੇ ਅਸੀਂ ਪਰਫਾਰਮ ਕੀਤੇ ਹੈ ਤੇ ਹਰ ਵੰਨਗੀ, ਹਰ ਤਰ੍ਹਾਂ ਦੀ ਵੈਰਾਈਟੀ ਬੱਚਿਆਂ ਨੇ ਪੇਸ਼ ਕੀਤੀ ਹੈ ਤੇ ਬਾਕਮਾਲ ਪੇਸ਼ ਕੀਤੀ ਹੈ। ਲੋਕ ਬਹੁਤ ਜ਼ਿਆਦਾ ਪ੍ਰਭਾਵਿਤ ਹੋਏ ਨੇ ਤੇ ਕਾਫੀ ਸਾਨੂੰ ਭਵਿੱਖ 'ਚ ਜਿਹੜੀ ਦਾਖਲਾ ਦੇ ਹੰਭਲਾ ਜਿਹੜਾ ਸਾਨੂੰ ਲੱਗਦਾ ਕਿ ਵੱਜੇਗਾ, ਜ਼ਿਆਦਾ ਬੱਚੇ ਸਾਡੇ ਦਾਖਲੇ 'ਚ ਆਉਣਗੇ।
ਤੁਸੀਂ ਜਿਹੜੇ ਇਸ ਬਲਾਕ ਦੇ ਲੋਕ ਨੇ, ਪਿੰਡਾਂ ਦੇ ਲੋਕ ਨੇ ਜਾਂ ਬੱਚੇ ਨੇ ਜਾਂ ਜਿਹੜੇ ਉਹਨਾਂ ਨੂੰ ਕੋਈ ਮੈਸੇਜ, ਕੋਈ ਸੁਨੇਹਾ?
ਅਸੀਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਜਦੋਂ ਅਸੀਂ ਪਿੱਛੇ ਦੇਖਦੇ ਹਾਂ ਕਿ ਸਾਡੇ ਬਜ਼ੁਰਗਾਂ ਨੇ, ਸਾਡੇ ਪੁਰਖਿਆਂ ਨੇ ਸਰਕਾਰੀ ਸਕੂਲ ਖੜ੍ਹੇ ਕਰੇ, ਢਾਂਚਾ ਖੜ੍ਹਾ ਕਰਿਆ ਕਿ ਲੋਕ, ਬੱਚੇ ਸਭ ਪਿੰਡਾਂ ਦੇ, ਸਭ ਪਿੰਡ ਦੇ ਬੱਚੇ ਉੱਥੇ ਆਉਣੇ ਨੇ।
ਤਾਂ ਪਰ ਕੁਝ ਸਮੇਂ ਦੇ ਨਾਲ ਥੋੜ੍ਹਾ ਵਾਪਰਿਆ ਕਿ ਅਸੀਂ ਪ੍ਰਾਈਵੇਟ ਸਕੂਲਾਂ ਦੀ ਚਕਾਚੌਂਧ 'ਚ ਜਿਹੜੇ ਫਸੇ ਹਾਂ, ਤਾਂ ਮੈਨੂੰ ਲੱਗਦਾ ਕਿ ਜਿਹੜੇ ਪ੍ਰਾਈਵੇਟ ਸਕੂਲਾਂ ਨੇ ਚੰਗੀ ਸਿੱਖਿਆ ਦੇ ਨਾਂ 'ਤੇ ਲੋਕਾਂ ਦੀਆਂ ਜੇਬਾਂ ਕੱਟੀਆਂ ਨੇ, ਪਰ ਚੰਗੀ ਸਿੱਖਿਆ ਕਿੱਥੇ ਦਿਖਦੀ ਹੈ ਜਦੋਂ ਅਸੀਂ ਸਮਾਜ ਦੇ ਵਿੱਚ ਦੇਖਦੇ ਹਾਂ? ਤਾਂ ਉਹਨਾਂ ਦਾ ਇੱਕੋ ਏਮ ਬਣ ਗਿਆ, ਜਿਹੜਾ ਵੀ ਤੁਸੀਂ ਬੱਚੇ ਨੂੰ ਪੁੱਛੋ ਕਿ ਉਹਨਾਂ ਨੇ ਆਈਲੈਟਸ ਕਰਕੇ ਬਾਹਰ ਜਾਣਾ, ਪਰ ਬੱਚੇ ਦੀ ਪਰਸਨੈਲਿਟੀ ਗਰੋਥ ਕਰਕੇ ਚੰਗਾ ਇਨਸਾਨ ਬਣਾਉਣਾ, ਚੰਗਾ ਵੱਖ-ਵੱਖ ਖੇਤਰਾਂ 'ਚ ਚੰਗੇ ਬੱਚੇ ਪੈਦਾ ਕਰਨੇ, ਇਹ ਸ਼ਾਇਦ ਪ੍ਰਾਈਵੇਟ ਸਕੂਲ ਇਹ ਤੋਂ ਬਹੁਤ ਪਿੱਛੇ ਪਛੜੇ ਆ। ਤੇ ਸਰਕਾਰ ਨੇ ਐਮੀਨੈਂਸ ਸਕੂਲ ਦਾ ਕੰਸੈਪਟ ਲਿਆਂਦਾ, ਜਿਹ 'ਚ ਬੱਚੇ ਦੀ ਹਰ ਪਰਸਨੈਲਿਟੀ ਦਾ ਹਰ ਪੱਖ ਜਿਹੜਾ ਮਜ਼ਬੂਤ ਕਰਨ ਦੀ ਕੋਸ਼ਿਸ਼ ਹੋਏਗੀ। ਪ੍ਰਾਇਮਰੀ ਸਕੂਲਾਂ ਦੇ ਵਿੱਚ ਸਕੂਲ ਆਫ ਹੈਪੀਨੈਸ ਦਾ ਜਿਹੜਾ ਕੰਸੈਪਟ ਲਿਆ ਕੇ ਲੱਖਾਂ ਰੁਪਈਆ ਜਿਹੜਾ ਹੈਪੀਨੈਸ ਸਕੂਲਾਂ ਦੇ ਵਿੱਚ ਲੱਗ ਰਿਹਾ ਤੇ ਸਕੂਲ ਆਫ ਐਮੀਨੈਂਸ ਦੇ ਵਿੱਚ ਕਰੋੜਾਂ ਰੁਪਈਆ ਲੱਗ ਰਿਹਾ। ਤੇ ਐਵੇਂ ਬਾਕੀ ਦੇ ਜਿਹੜੇ ਹੋਰ ਸਕੂਲ ਨੇ, ਉਹਨਾਂ ਦੀ ਵਧੀਆ ਸੁੰਦਰ ਬਣਾਉਣ ਲਈ, ਸਾਂਭ ਸੰਭਾਲ ਲਈ ਜਿੱਥੇ ਵੀ ਜਿਹੜੀ ਲੋੜ ਸੀ, ਉਹਦੇ ਲਈ ਸਰਕਾਰ ਨੇ ਵੱਡੇ ਜਿਹੜੇ ਬਜਟ ਭੇਜੇ ਆ। ਮੈਨੂੰ ਲੱਗਦਾ ਕਿ ਅਗਲੇ ਦਿਨਾਂ 'ਚ ਜਿਹੜੇ ਸਰਕਾਰੀ ਸਕੂਲ ਸਮੁੱਚੇ ਸਮਾਜ ਨੂੰ ਅਗਵਾਈ ਕਰਨ ਲਈ, ਸਮੁੱਚੇ ਸਮਾਜ ਦੇ ਬੱਚਿਆਂ ਨੂੰ ਵਧੀਆ ਸਿੱਖਿਆ ਦੇਣ ਦੇ ਲਈ ਚੰਗਾ ਰੋਲ ਅਦਾ ਕਰਨਗੇ।